ਇਸ ਵੀਡੀਓ ਨੂੰ ਵੱਧ ਤੋਂ ਵੱਧ ਕਰ ਦਿਓ ਸ਼ੇਅਰ ਤਾਂ ਜੋ ਇਨ੍ਹਾਂ ਬਜ਼ੁਰਗ ਮਹਿਲਾਵਾਂ ਦੀ ਮਦਦ ਹੋ ਸਕੇ ਧਾਰੀਵਾਲ ਪਿੰਡ ਸੋਹਲ ਵਿਖੇ ਮਕਾਨ ਦੀ ਛੱਤ ਡਿੱਗਣ ਦੇ ਨਾਲ ਇੱਕ ਮਹਿਲਾ ਸੱਤ ਦੇ ਥੱਲੇ ਆਉਣ ਨਾਲ ਹੋਈ ਜ਼ਖਮੀ ਧਾਰੀਵਾਲ ਪਿੰਡ ਸੋਹਲ ਵਿਖੇ ਪੱਤੀ ਬੋੜੀਆਂ ਦੀ ਦੇ ਵਿੱਚ ਇੱਕ ਮਕਾਨ ਦੀ ਛੱਤ ਡਿੱਗਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ ਜਾਣਕਾਰ ਦਿੰਦੇ ਹੋਏ ਕੁਲ ਪ੍ਰੀਤਕੌਰ ਨੇ ਦੱਸਿਆ ਕਿ ਮੇਰੀ ਮਾਤਾ ਬਲਜੀਤਕੌਰ ਜੋ ਸੁਣ ਨਹੀਂ ਸਕਦੇ ਜੋ ਬੋਲ ਨਹੀਂ ਸਕਦੇ ਅਤੇ ਮੇਰੀ ਦਾਦੀ ਸ਼ਿੰਦੋ ਦੋ ਘਰ ਵਿੱਚ ਇਕੱਲੀਆਂ ਰਹਿੰਦੀਆਂ ਹਨ ਅਤੇ ਘਰ ਦੀ ਹਾਲਤ ਬਹੁਤ ਖਸਤਾ ਹੈ ਬੀਤੇ ਦੋ ਦਿਨ ਪਹਿਲਾਂ ਮੇਰੀ ਮੰਮੀ ਬਲਜੀਤ ਕੌਰ ਜੋ ਕਮਰੇ ਵਿੱਚ ਸੁੱਤੀ ਹੋਈ ਸੀ ਤਾਂ ਅਚਾਨਕ ਤਰਖਸਾਰ ਸਵੇਰੇ ਸਾਢੇ 3 ਵਜੇ ਦੇ ਕਰੀਬ ਛੱਤ ਡਿੱਗਣ ਦੇ ਨਾਲ ਉਹ ਛੱਤ ਥੱਲੇ ਆ ਗਈ ਅਤੇ ਲੋਕਾਂ ਨੇ ਛੱਤ ਡਿੱਗਣ ਦੀ ਆਵਾਜ਼ ਸੁਣ ਕੇ ਮੇਰੀ ਮੰਮੀ ਨੂੰ ਬਹੁਤ ਮੁਸ਼ਕਲ ਦੇ ਨਾਲ ਮਲਬੇ ਦੇ ਹੇਠੋਂ ਕਢਿਆ ਜਿਸ ਨਾਲ ਉਹ ਜ਼ਖਮੀ ਹੋ ਗਏ ਉਹਨਾਂ ਨੇ ਦੱਸਿਆ ਕਿ ਉਹਨਾਂ ਦੇ ਪਿਤਾ ਅੱਧੀ ਅਤੇ ਭਰਾ ਜੀ ਮੌਤ ਹੋ ਚੁੱਕੀ ਹੈ ਤੇ ਘਰ ਵਿੱਚ ਕਮਾਉਣ ਵਾਲਾ ਕੋਈ ਨਹੀਂ ਹੈ ਅਤੇ ਮੈਂ ਵੀ ਵਿਆਹੀ ਹੋਈ ਹਾਂ ਤੇ ਆਪਣੇ ਸਹੁਰੇ ਪਰਿਵਾਰ ਘਰ ਰਹਿੰਦੀ ਹਾਂ ਅਤੇ ਘਰ ਦੀ ਹਾਲਤ ਵੀ ਬਹੁਤ ਖਸਤਾ ਹੈ ਤੇ ਹੁਣ ਦੂਸਰੇ ਕਮਰੇ ਦੀ ਛੱਤ ਵੀ ਡਿੱਗਣ ਵਾਲੀ ਹੈ ਜਿਸ ਦੇ ਥਲੇ ਅਸੀਂ ਬੱਲੀਆਂ ਪਾ ਕੇ ਗੁਜ਼ਾਰਾ ਕਰਿਆ ਹਾਂ ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਬਜ਼ੁਰਗ ਮਹਿਲਾ ਸ਼ਿੰਦੋ ਨੇ ਦੱਸਿਆ ਕਿ ਜੋ ਬੁਢਾਪਾ ਪੈਨਸ਼ਨ ਮਿਲਦੀ ਹੈ ਉਸ ਨਾਲ ਅਸੀਂ ਬਹੁਤ ਮੁਸ਼ਕਲ ਨਾਲ ਗੁਜ਼ਾਰਾ ਕਰਦੇ ਹਾਂ ਉਹਨਾਂ ਨੇ ਸਮਾਜ ਸੇਵੀ ਸੰਸਥਾਵਾਂ ਤੇ ਪ੍ਰਸ਼ਾਸਨ ਨੂੰ ਅਪੀਲ ਕੀਤੀ ਕਿ ਸਾਡੀ ਮਦਦ ਕੀਤੀ ਜਾਵੇ ਤੁਹਾਨੂੰ ਦੱਸ ਦਈਏ ਕਿ ਇਹ ਪਿੰਡ ਸੋਹਲ ਦੀ ਖਬਰ ਹੈ ਪੱਤੀ ਬੋੜੀਆਂ ਦੀ ਜਿੱਥੇ ਇੱਕ ਬਜ਼ੁਰਗ ਮਹਿਲਾ ਤੇ ਉਸ ਦੀ ਸੱਸ ਬਜ਼ੁਰਗ ਰਹਿ ਰਹੇ ਹਨ ਅਤੇ ਘਰ ਵਿੱਚ ਕੋਈ ਕਮਾਉਣ ਵਾਲਾ ਨਹੀਂ ਹੈ ਦੋਨੋਂ ਇਕੱਲੀਆਂ ਰਹਿੰਦੀਆਂ ਹਨ ਅਤੇ ਜੋ ਬਜ਼ੁਰਗ ਦੇ ਸੱਟ ਲੱਗੀ ਆ ਉਹਨਾਂ ਸੁਣ ਸਕਦੇ ਹਨ ਅਤੇ ਨਾਂ ਬੋਲ ਸਕਦੇ ਹਨ ਸਾਡੇ ਚੈਨਲ ਵੱਲੋਂ ਵੀ ਪ੍ਰਸ਼ਾਸਨ ਨੂੰ ਅਤੇ ਸਮਾਜ ਸੇਵੀ ਸੰਸਥਾਵਾਂ ਨੂੰ ਅਪੀਲ ਹੈ ਕਿ ਇਨਾਂ ਬਜ਼ੁਰਗ ਮਹਿਲਾਵਾਂ ਦੀ ਜ਼ਰੂਰ ਮਦਦ ਕੀਤੀ ਜਾਵੇ ਮੇਰਾ ਨਾਮ ਕੋਲ ਪ੍ਰੀਤਾ ਮੈਂ ਆਪਣਾ ਗੁਰਦਾਸਪੁਰ ਦੀ ਰਹਿਣ ਵਾਲੀ ਆ ਨਾਂ ਪਿੰਡ ਮੇਰਾ ਸੋਲ ਆ ਵੀਰੇ ਬੀਤੇ ਦੋ ਦਿਨ ਪਹਿਲਾਂ ਹੀ ਰਾਤ ਸਾਢੇ ਇੱਕ ਦਿਨ ਦੇ ਕਰੀਬ ਮਨੇਰੇ ਇਹਨਾਂ ਦੇ ਉੱਪਰ ਛੱਤ ਡਿੱਗੀ ਸੀਗੀ ਮੀਂਹ ਦੇ ਕਰਕੇ ਤੇ ਫਿਰ ਸਾਡਾ ਆਂਡ ਗਵਾੜ ਜਦੋਂ ਛੱਤ ਡਿੱਗੀ ਐ ਫਿਰ ਨਾਲ ਦੀ ਨਾਲ ਹੀ ਸਾਡੇ ਆਂਡ ਗਵਾੜ ਨੇ ਆਣ ਕੇ ਕਿ ਇਹਨਾਂ ਨੂੰ ਕੱਢਿਆ ਆਇਓ ਇਟਲ ਨਰੂਲ ਨਾਲ ਜੋ ਵੀ ਹੈ ਸਾਰਾ ਉੱਤੇ ਡਿੱਗ ਗਿਆ ਲੈਂਟਰ ਇਹਨਾਂ ਦੇ ਆਣ ਕੇ। ਇਹ ਰਾਤ ਅੰਦਰ ਸੁੱਤੇ ਸੀਗੇ। ਹਾਂਜੀ ਸੁੱਤੇ ਸੀਗੇ ਮਨੇਰ ਦੇ ਟਾਈਮ। ਅੰਦਰ ਉੱਪਰ ਮੇਰੇ ਆਦ ਨੂੰ ਛੱਤ। ਹਾਂਜੀ ਛੱਤ ਡਿੱਗੀ ਸੀਗੀ। ਤੇ ਸਾਡੇ ਸਿਰ ਤੇ ਕਮਾਉਣ ਵਾਲਾ ਕੋਈ ਨਹੀਂ ਹੈ ਕਿ ਜਿਹੜੇ ਮੇਰੇ ਫਾਦਰ ਸੀਗੇ ਉਹ ਵੀ ਐਕਸਪਾਇਰ ਹੋ ਗਏ ਆ। ਮੇਰੇ ਬ੍ਰਦਰ ਸੀਗੇ ਉਹਨਾਂ ਨੂੰ ਵੀ 3 ਸਾਲ ਪਹਿਲਾਂ ਦੀ ਡੈਥ ਹੋ ਗਈ ਆ। ਕਿ ਸਾਡੇ ਕਮਾਉਣ ਵਾਲਾ ਕੋਈ ਨਹੀਂ ਆ ਤੇ ਸਾਡੇ ਹੀ ਘਰ ਦੀ ਕੰਡੀਸ਼ਨ ਤੁਸੀਂ ਵੇਖ ਸਕਦੇ ਹੋ। ਤੇ ਸਾਡੇ ਇਕੱਲੇ ਰਹਿੰਦੇ ਸੀ। ਹਾਂਜੀ। ਹਾਂਜੀ ਇਹ ਇਕੱਲੇ ਸੁੱਤੇ ਸੀਗੇ। ਉਹਦਾ ਛੱਤ ਵਗੈਰਾ ਵੀ ਲੱਗੀ ਹੋਈ। ਹਾਂਜੀ ਛੱਤ ਲੱਗੀ ਹੋਈ ਇਹਨਾਂ ਦੇ। ਹਾਂਜੀ ਇਹ ਬੋਲ ਨਹੀਂ ਸਕਦੇ ਨਾ ਹੀ ਬੋਲ ਸਕਦੇ ਨਾ ਹੀ ਸੁਣ ਸਕਦੇ ਹਾਂਜੀ ਸਾਨੂੰ ਹੁਣ ਇਹ ਸਰਕਾਰ ਗੀ ਇਹ ਹੀ ਅਪੀਲ ਆ ਕਿ ਇਹਨਾਂ ਦੀ ਮਦਦ ਕੀਤੀ ਜਾਵੇ ਬਾਕੀ ਸਾਡੇ ਇਧਰੋਂ ਵਾਲੇ ਪਾਸੇ ਤੋਂ ਕੋਈ ਵੀ ਨਹੀਂ ਆਇਆ ਪੁੱਛਣ ਗਿਛਣ ਕੋਈ ਵੀ ਨਹੀਂ ਆਇਆ ਹੈਗਾ ਕੋਈ ਵੀ ਨਹੀਂ ਆਇਆ ਸਾਨੂੰ ਇਹੋ ਹੀ ਆ ਕਿ ਚਲੋ ਹੁਣ ਆਣ ਕੇ ਇਹਨਾਂ ਦੀ ਇੱਕ ਵਾਰੀ ਕੰਡੀਸ਼ਨ ਵੇਖੀ ਜਾਵੇ ਤੇ ਇਹਨਾਂ ਦੀ ਮਦਦ ਕੀਤੀ ਜਾਵੇ ਮੈਂ ਨਾ ਚੰਦੋ ਚੋਰ ਕਰਦਾ ਚੋਰ ਕਰਦਾ ਗੱਗਾਪੜਾ ਜਨਾ ਇਸ ਤਰ੍ਹਾਂ ਮਰਜੀ ਸ਼ਾਤਰੀ ਕੀਤੀ। ਅਨਨਸਰ ਨਾ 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 ਲਈ ਬੰਨੇ ਆ ਕਿ ਸਾਤੀ ਦੇ ਕਿਤੇ ਇਹਦੇ ਤੇ। ਇਹ ਤੇ ਸਾਤ ਦੇ। ਸਾਤ ਸੁੱਤੇ ਦੇ ਸਾਤ। 10 ਵਜੇ 10 ਵਜੇ। ਤੇਰੇ ਸਾਤ ਦੇ। ਵੀ ਕਿਸ ਤਰ੍ਹਾਂ ਇਹਨਾਂ ਨੂੰ ਘੱਟਿਆ ਬਾਹਰ। ਨਾ ਲੋਕਾਂ ਆਗਰ ਲੱਗਿਆ। ਤੇ ਕਾਟਕ ਮਾਉਣ ਵਾਲਾ ਕਿਹੜਾ ਕੋਈ ਆ। ਕੋਈ ਜੀ ਨਹੀਂ। ਕੋਈ ਕਮਾਉਣ ਵਾਲਾ ਨਹੀਂ। ਸਭ ਦੋਨੇ ਜਾਨੇ ਰਿੰਦੇ ਘਰ ਚ। ਆਹ। ਇਹ ਇਕੱਲੇ ਸੁੱਤੇ ਦੇ ਹਿੰਦ। ਇਕੱਲੇ ਸੁੱਤੇ ਮਹੀ ਕੱਲੀ ਆਪਰੇ ਅੰਦਰ ਸੀ ਪੜ ਲਿਆ ਜੰਤ। ਫਿਰ ਇਹਦਰਾ ਤੁਸਾ ਦੇ ਲੇਟੇ ਲੱਗਿਓ ਸਾਡੇ ਦੇ ਨੀ ਕਰਕੇ ਲੱਗੇ ਲੋਕਾਂ ਗਿਆ ਕਿ ਇਹ ਟਿਆ ਰੋਲੇ ਚੱਕੇ ਬਾਲੇ ਚੱਕੇ ਉਹਨਾਂ ਦਾ ਬਚਾ ਲਾ ਲੋਕਾਂ ਗਿਆ ਅੱਛਾ ਤੁਹਾਡੇ ਕੀ ਲੱਗਦੇ ਨੇ ਨਾ ਲੱਗਦੀ ਜੀ ਹਾਂ ਇਹਨਾਂ ਦੇ ਘਰ ਵਾਲਾ ਜਿਹੜਾ ਪੂਰਾ ਹੋ ਗਿਆ ਕੋਈ ਬੱਚਾ ਆ ਗਿਆ ਇਹਨਾਂ ਦਾ ਕੋਈ ਕੁੜੀ ਮੁੰਡਾ ਆ ਗਿਆ ਮੁੰਡਾ ਮਰ ਗਿਆ 3 ਸਾਲ ਦਾ ਕੁੜੀ ਆ ਗਈ ਆ ਵੇਖੋ ਬਣੀ ਬੇਟੀ ਗਈ ਜੀ ਹਾਂ ਫਿਰ ਕੱਚੀ ਧੋਏ ਜਾਂਦੀ ਉਹ ਕਰਦਾ ਬਿਆਰਾ ਕਿਤਨਾ ਚੱਲਦਾ ਆ ਗਿਆ 1500 ਮਿਲਦਾ ਨਾ ਆਣੀ ਜਾਂਦਾ ਬਾਬਾ ਸਰਕਾਰੀ ਪੈਨਸ਼ਨ ਮਿਲਦੀ ਤੇ ਉਸ ਤੋਂ ਜ਼ਿਆਦਾ ਕਰਦੀ ਪਈਓ ਤੇ ਕੋਈ ਸਰਕਾਰ ਦਾ ਅਧਿਕਾਰੀ ਆਏ ਕੋਈ ਨਹੀਂ ਕੋਈ ਨਹੀਂ ਆਇਆ ਮਤਲਬ ਕੀ ਮੰਗੀ ਕਰਦੇ ਮੰਗੀਆਂ ਕਹਿੰਦੇ ਸਾਡੇ ਕਮਰੇ ਪਿਆਜਣ ਦੇ ਵਸੇ ਹੀ ਇੱਥੇ ਬਸੇ ਆਖੋ ਮੰਜੀ ਤੇ ਕੀ ਜਾਵੈ ਸਾਡੀ ਦੇਰੀ ਪਾਦੀ ਹਾਂ